ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਸੋਸ਼ਲ ਮੀਡੀਆ ਤੇ ਪੀਐਮ ਆਵਾਸ ਦੇ ਅੰਦਰਲੀਆਂ ਕੁਝ ਤਸਵੀਰਾਂ ਤੇ ਵੀਡੀਓਜ਼ ਨੂੰ ਸਾਂਝਾ ਕੀਤਾ ਗਿਆ। ਤਸਵੀਰਾਂ 'ਚ ਪ੍ਰਧਾਨ ਮੰਤਰੀ ਮੋਦੀ ਇੱਕ ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆਏ। ਇਹਨਾਂ ਤਸਵੀਰਾਂ ਦੀ ਸਭ ਤੋਂ ਖਾਸ ਗੱਲ ਜਿਹੜੀ ਸੀ, ਉਹ ਸੀ ਇੱਕ ਗਾਂ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਰਿਹਾਇਸ਼ ਤੇ ਇੱਕ ਗਾਂ ਰੱਖੀ ਹੈ, ਜਿਸ ਨੂੰ ਉਹ ਦੁਲਾਰਦੇ ਪੁਚਕਾਰਦੇ ਹੋਏ ਉਹਨਾਂ ਨੇ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ। ਪੀਐਮ ਨੇ ਤਾਂ ਉਸ ਗਾਂ ਦਾ ਨਾਮ ਵੀ ਰੱਖਿਆ, Deepjyoti. ਅੱਜ ਇਸ ਖਬਰ ਰਾਹੀਂ ਅਸੀਂ ਤੁਹਾਨੂੰ ਇਸ ਪਿਆਰੀ ਜਿਹੀ ਦਿਸਣ ਵਾਲੀ ਗਾਂ ਬਾਰੇ ਕੁਝ ਰੋਚਕ ਤੱਥ ਦੱਸਣ ਜਾ ਰਹੇ ਹਾਂ, ਕਿਉਂਕਿ ਇਹ ਗਾਂ ਕੋਈ ਆਮ ਗਾਂ ਨਹੀਂ, ਸਗੋਂ ਕੁਝ ਸਪੈਸ਼ਲ ਹੈ। ਦਰਅਸਲ ਪੁੰਗਾਨੂਰ ਨਸਲ ਦੀ ਇਹ ਗਾਂ ਆਂਧਰਾ ਪ੍ਰਦੇਸ਼ ਨਾਲ ਸੰਬੰਧਿਤ ਹੈ। ਇਸ ਗਾਂ ਦਾ ਕੱਦ ਕੋਈ ਬਹੁਤਾ ਨਹੀਂ ਹੁੰਦਾ। ਆਓ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਪੁੰਗਾਨੂਰ ਨਸਲ ਦੀ ਗਾਂ ਬਾਰੇ ਕੁਝ ਰੋਚਕ ਗੱਲਾਂ। ਪੁੰਗਾਪੁਰ ਨਸਲ ਦੀ ਗਾਂ, ਜਿਸ ਨੂੰ ਦੁਨੀਆ ਦੀ ਸਭ ਤੋਂ ਛੋਟੀ ਗਾਵਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਇਹ ਭਾਰਤ ਦੀ ਪਸ਼ੂ ਧਨ ਧਰੋਹਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਨਸਲ ਮੁੱਖ ਤੌਰ ਤੇ ਆਂਧਰਾ ਪ੍ਰਦੇਸ਼ ਦੇ ਪੁੰਗਾਨੂਰ ਖੇਤਰ ਦੇ ਵਿੱਚ ਪਾਈ ਜਾਂਦੀ ਹੈ ਅਤੇ ਇਸ ਦੀ ਪਹਿਚਾਣ ਛੋਟੇ ਕੱਦ, ਘੱਟ ਦੇਖਭਾਲ ਵਿੱਚ ਪਸ਼ੂ ਪਾਲਣ ਅਤੇ ਉੱਚ ਗੁਣਵੱਤਾ ਵਾਲੇ ਦੁੱਧ ਲਈ ਕੀਤੀ ਜਾਂਦੀ ਹੈ। ਇਸ ਨਸਲ ਨੂੰ ਇਸ ਸਮੇਂ ਖਤਰੇ ਵਿੱਚ ਮੰਨਿਆ ਜਾ ਰਿਹਾ ਹੈ, ਪਰ ਇਸ ਦੇ ਗੁਣ ਇਸ ਨੂੰ ਕਿਸਾਨਾਂ ਅਤੇ ਵਿਗਿਆਨੀਆਂ ਲਈ ਕਾਫੀ ਮਹੱਤਵਪੂਰਨ ਬਣਾਉਂਦੇ ਨੇ। ਪੁੰਗਾਪੁਰ ਨਸਲ ਦੀਆਂ ਖਾਸੀਅਤਾਂ। ਛੋਟਾ ਆਕਾਰ। ਪੁੰਗਾਨੂਰ ਗਾਂ ਦੀ ਔਸਤ ਉਚਾਈ ਸੱਤਰ ਤੋਂ ਨੱਬੇ ਸੈਂਟੀਮੀਟਰ ਹੁੰਦੀ ਹੈ ਅਤੇ ਇਸ ਦਾ ਵਜ਼ਨ ਤਕਰੀਬਨ ਇੱਕ ਸੌ ਪੰਦਰਾਂ ਤੋਂ ਦੋ ਸੌ ਕਿਲੋਗ੍ਰਾਮ ਹੋ ਸਕਦਾ ਹੈ ਅਤੇ ਇਸ ਦੇ ਛੋਟੇ ਆਕਾਰ ਦੇ ਬਾਵਜੂਦ ਇਹ ਗਾਂ ਆਪਣੇ ਉੱਚ ਗੁਣਵੱਤਾ ਵਾਲੇ ਦੁੱਧ ਲਈ ਮਸ਼ਹੂਰ ਹੈ। ਉੱਚ ਗੁਣਵੱਤਾ ਵਾਲਾ ਦੁੱਧ। ਪੁੰਗਾਪੁਰ ਨਸਲ ਦੀ ਗਾਂ ਦਾ ਦੁੱਧ ਖਾਸ ਤੌਰ ਤੇ ਕੀਮਤੀ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਿੱਚ ਵੱਧ ਵਸਾ, ਫੈਟ ਦੀ ਮਾਤਰਾ ਅੱਠ ਪ੍ਰਤੀਸ਼ਤ ਤੱਕ ਹੁੰਦੀ ਹੈ, ਜੋ ਕਿ ਹੋਰਨਾਂ ਨਸਲਾਂ ਨਾਲੋਂ ਕਾਫੀ ਵੱਧ ਹੈ। ਇਸ ਦਾ ਦੁੱਧ ਪੌਸ਼ਟਿਕ ਹੁੰਦਾ ਹੈ। ਇਸ ਦੇ ਚੰਗੇ ਗੁਣ ਸਿਹਤ ਲਈ ਬੇਹੱਦ ਫਾਇਦੇਮੰਦ ਮੰਨੇ ਜਾਂਦੇ ਨੇ। ਘੱਟ ਦੇਖਭਾਲ ਦੀ ਲੋੜ। ਪੁੰਗਾਪੁਰ ਗਾਂ ਨੂੰ ਘੱਟ ਪਾਣੀ ਅਤੇ ਚਾਰੇ ਨਾਲ ਵੀ ਪਾਲਿਆ ਜਾ ਸਕਦਾ ਹੈ, ਜਿਸ ਨਾਲ ਇਹ ਸੋਕਾ ਪ੍ਰਭਾਵਿਤ ਖੇਤਰਾਂ ਵਿੱਚ ਵੀ ਕਾਫੀ ਮਦਦਗਾਰ ਸਾਬਿਤ ਹੁੰਦੀਆਂ ਨੇ। ਇਹ ਗਾਂ ਮੁਸ਼ਕਲ ਹਾਲਾਤਾਂ ਵਿੱਚ ਵੀ ਰਹਿ ਸਕਦੀ ਹੈ, ਜਿਸ ਨਾਲ ਇਹ ਘੱਟ ਖਰਚੇ ਵਿੱਚ ਪਾਲਣਯੋਗ ਗਾਂ ਹੁੰਦੀ ਹੈ। ਕੁਦਰਤੀ ਅਨੁਕੂਲਤਾ। ਪੁੰਗਾਨੂਰ ਗਾਂ ਆਪਣੇ ਸਥਾਨਕ ਮੌਸਮ ਅਤੇ ਵਾਤਾਵਰਣ ਨਾਲ ਕਾਫੀ ਅਨੁਕੂਲਿਤ ਹੁੰਦੀ ਹੈ। ਇਹ ਖੇਤਰ ਦੇ ਕਿਸਾਨਾਂ ਲਈ ਖਾਸ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਇਹ ਪਸ਼ੂ ਥੋੜੇ ਸਾਧਨਾਂ ਨਾਲ ਹੀ ਪਾਲੇ ਜਾ ਸਕਦੇ ਨੇ। ਖਤਰਾ ਅਤੇ ਸੁਰੱਖਿਆ ਦੇ ਯਤਨ। ਇਸ ਸਮੇਂ ਪੁੰਗਾਨੂਰ ਨਸਲ ਦੀ ਗਾਂ ਖਤਰੇ ਵਿੱਚ ਹੈ ਅਤੇ ਇਸ ਨੂੰ ਬਚਾਉਣ ਦੇ ਲਈ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ। ਆਂਧਰਾ ਪ੍ਰਦੇਸ਼ ਸਰਕਾਰ ਨੇ ਵੀ ਇਸ ਨਸਲ ਨੂੰ ਬਚਾਉਣ ਲਈ ਵੱਖ-ਵੱਖ ਯੋਜਨਾਵਾਂ ਬਣਾਈਆਂ ਨੇ, ਜਿਨ੍ਹਾਂ ਵਿੱਚ ਉਹਨਾਂ ਗਾਵਾਂ ਦੀ ਗਿਣਤੀ ਵਧਾਉਣ ਲਈ ਅਤੇ ਕਿਸਾਨਾਂ ਨੂੰ ਇਸ ਨਸਲ ਨੂੰ ਪਾਲਣ ਲਈ ਉਤਸ਼ਾਹਿਤ ਕਰਨਾ ਸ਼ਾਮਲ ਹੈ।
ਮਹੱਤਵ ਅਤੇ ਭਵਿੱਖ। ਪੁੰਗਾਨੂਰ ਨਸਲ ਦੀ ਗਾਂ ਭਾਰਤ ਅਤੇ ਪਸ਼ੂ ਧਨ ਵਿੱਚ ਇੱਕ ਵੱਡੀ ਸਮਰੱਥਾ ਰੱਖਦੀ ਹੈ। ਇਸ ਦਾ ਛੋਟਾ ਆਕਾਰ ਅਤੇ ਘੱਟ ਦੇਖਭਾਲ ਦੀ ਲੋੜ ਇਸ ਨੂੰ ਸਥਾਨਕ ਕਿਸਾਨਾਂ ਲਈ ਮਹੱਤਵਪੂਰਨ ਬਣਾਉਂਦੀ ਹੈ। ਇਸ ਦੇ ਬਚਾਓ ਲਈ ਕੀਤੇ ਜਾ ਰਹੇ ਯਤਨ ਸਿਰਫ ਇਸ ਨਸਲ ਨੂੰ ਬਚਾਉਣ ਲਈ ਨਹੀਂ, ਸਗੋਂ ਭਾਰਤ ਦੀ ਦੁਰਲੱਭ ਪਸ਼ੂ ਧਨ ਵਿਰਾਸਤ ਨੂੰ ਵੀ ਸੰਭਾਲਣ ਲਈ ਜ਼ਰੂਰੀ ਹੈ। ਕਿੰਨੀ ਹੈ ਕੀਮਤ? ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਹ ਛੋਟੀ ਜਿਹੀ ਦਿਖਣ ਵਾਲੀ ਪੁੰਗਾਨੂਰ ਗਾਂ ਦੀ ਕੀਮਤ ਕੀ ਹੁੰਦੀ ਹੈ, ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਛੋਟੀ ਜਿਹੀ ਸੋਹਣੀ ਦਿਖਣ ਵਾਲੀ ਗਾਂ ਦੀ ਕੀਮਤ ਇਸ ਵੇਲੇ ਦੋ ਲੱਖ ਰੁਪਏ ਤੋਂ ਲੈ ਕੇ ਪੱਚੀ ਲੱਖ ਰੁਪਏ ਦੇ ਵਿਚਕਾਰ ਹੈ। ਇਸ ਗਾਂ ਦੀ ਔਸਤ ਉਮਰ ਪੰਦਰਾਂ ਤੋਂ ਵੀਹ ਸਾਲ ਤੱਕ ਦੀ ਹੁੰਦੀ ਹੈ।